ਨਾ ਚੱਜ ਦੀਆਂ ਦਰਾਣੀਆਂ ਜਠਾਣੀਆਂ ਬਣੀਆਂ ਤੇ ਨਾ ਭੈਣਾਂ ਰਹੀਆਂ। ਦੱਸ ਹੁਣ ਤੂੰ, ਪਿਆਰ ਕਿੱਥੇ ਗਿਆ? ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਜਿਹੜਾ ਤੁਹਾਡਾ ਭੈਣ ਭਰਾ ਦਾ ਪਿਆਰ ਹੈ ਨਾ, ਇਹ ਬਣਿਆ ਰਵੇ।
ਪਰਦੇ ਤੇ ਕਿੰਨੇ ਹੀ ਗੰਦੇ ਹੋਏ ਐ। ਇਸ ਤਰ੍ਹਾਂ ਕਰਦੀ ਆ, ਕੱਲ ਮਸ਼ੀਨ ਲਾ ਕੇ ਨਾ ਪਰਦੇ ਵੀ ਧੋ ਦਾਂਗੀ।
ਨਹੀਂ, ਕੱਲ ਮਸ਼ੀਨ ਲਾ ਕੇ? ਅੱਜ ਹੀ ਲਾ, ਹੁਣੇ ਮਸ਼ੀਨ ਲਾ।
ਮੰਮੀ ਜੀ, ਤੁਹਾਨੂੰ ਪਤਾ ਕੱਲ ਵੀਰੇ ਨੇ ਬੁਲਾਇਆ ਸੀ, ਅਸੀਂ ਸਾਰੇ ਉੱਧਰ ਗਏ ਸੀ। ਮੈਨੂੰ ਥਕਾਵਟ ਬਹੁਤ ਜ਼ਿਆਦਾ ਹੋਈ, ਮੈਂ ਕੱਲ ਧੋ ਦਾਂਗੀ ਪਰਦੇ।
ਨਹੀਂ ਧੀਏ, ਕੱਲ ਨਹੀਂ ਧੋਣੇ, ਅੱਜ ਹੀ ਧੋਣੇ ਨੇ। ਹੈਂ, ਉਧਰ ਦਾ ਤੇ ਰੋਜ਼ ਦਾ ਪਖੰਡ ਹੀ ਬਣ ਗਿਆ ਵੈ। ਜਦੋਂ ਕਹਿ ਦਿੰਦੇ ਨੇ, ਉਦੋਂ ਮੂੰਹ ਚੁੱਕ ਕੇ ਤੇ ਤੂੰ ਵੀ ਤੁਰ ਪੈਂਦੀ ਹੈ, ਸਾਰੇ ਟੱਬਰ ਨੂੰ ਨਾਲ ਲੈ ਜਾਂਦੀ ਹੈ, ਸਾਨੂੰ ਸਾਰਿਆਂ ਨੂੰ। ਹੈਂ, ਉਹਨਾਂ ਨੂੰ ਨਹੀਂ ਕੁਛ ਵੀ ਪਤਾ ਲੱਗਦਾ? ਜੇ ਜਾਨੀ ਏ, ਚਲੋ ਧੀ ਨੂੰ ਜੇ ਤੁਸੀਂ ਸੱਦ ਹੀ ਲਿਆ, ਸਾਰੇ ਟੱਬਰ ਨੂੰ ਸੱਦ ਲਿਆ, ਕੋਈ ਧੀ ਨੂੰ ਦੇ ਕੇ ਲੋਕੇ ਤੋਰੋ ਕੁਛ। ਹੈਂ, ਇੰਝ ਹੀ ਮੂੰਹ ਚੁੱਕ ਕੇ ਜਦੋਂ ਜੀ ਕਰਦਾ ਉਦੋਂ ਸੱਦ ਲੈਂਦੇ ਨੇ। ਨਾ ਕੋਈ ਗੱਲ ਹੁੰਦੀ, ਨਾ ਕੋਈ ਬਾਤ ਹੁੰਦੀ ਹੈ, ਤੇ ਪਹਿਲਾਂ ਹੀ ਤੈਨੂੰ ਸੱਦ ਲੈਂਦੇ ਨੇ। ਉਹਨਾਂ ਨੂੰ ਕੱਖ ਨਹੀਂ ਪਤਾ ਲੱਗਦਾ।
ਮੰਮੀ ਜੀ, ਉਹ ਐਵੇਂ ਤੇ ਨਹੀਂ ਸਾਨੂੰ ਸਾਰਿਆਂ ਨੂੰ ਸੱਦ ਲੈਂਦੇ। ਤੁਹਾਨੂੰ ਪਤਾ ਹੀ ਸੀ ਗੋਲਡੀ ਵੀਰੇ ਵਾਸਤੇ ਕੁੜੀ ਵੇਖਣ ਜਾਣੀ ਸੀ।
ਅੱਛਾ, ਗੋਲਡੀ ਵਾਸਤੇ ਕੁੜੀ ਵੇਖਣ ਜਾਣੀ ਸੀ।
ਹਾਂਜੀ।
ਤੇ 1000 ਰੁਪਇਆ ਮੇਰਾ ਲੱਗ ਜਾਂਦਾ ਵੈ। ਤੂੰ ਤੇ ਇੱਕ ਮਾੜਾ ਜਿਹਾ ਮੂੰਹ ਹਲਾਇਆ ਤੇ ਮੇਰਾ 1000 ਦਾ ਕੁੰਡਾ ਹੋ ਜਾਂਦਾ ਵੈ। ਤੁਹਾਨੂੰ ਆਪ ਹੀ ਸੋਚ ਚਾਹੀਦੀ ਹੈ।
ਮੰਮੀ ਜੀ, ਐਸੇ ਕਰਕੇ ਤੇ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਤੇ ਪ੍ਰੈਟੀ ਦੋਵੇਂ ਜਾਣੇ ਹੋ ਆਨੇ ਆ, ਤੁਸੀਂ ਰਹਿਣ ਦਿਓ, ਪਰ ਤੁਸੀਂ ਕਿਹਾ ਮੈਂ ਵੀ ਨਾਲ ਜਾਣਾ।
ਅੱਛਾ, ਤੂੰ ਮੇਰੇ ਤੋਂ ਬਗੈਰ ਚਲੀ ਜਾਵੇਂਗੀ? ਤੇਰੀ ਐਡੀ ਜੁਰਤ ਪੈ ਜਾਂਦੀ ਹੈ ਕਿ ਮੈਂ ਇਕੱਲੀ ਚਲੀ ਜਾਵਾਂ? ਤੈਨੂੰ ਨਹੀਂ ਪਤਾ ਲੱਗਦਾ ਕੁਛ ਵੀ? ਸਿਆਣੀ ਬਣੀ ਫਿਰਦੀ ਆ ਆਪਣੇ ਆਪ ਨੂੰ, ਵੇਖ। ਜੀ, ਤੇਰੇ ਭਰਾ ਦਾ ਰਿਸ਼ਤਾ ਨਹੀਂ ਉਹ ਹੋਣਾ, ਉਹਨੇ ਰਹਿਣਾ ਹੀ ਛੜਾ। ਤੇ ਜਿੰਨੀ ਵਾਰ ਅਸੀਂ ਜਾਈਦਾ ਨਾ, ਤੇ ਹਿਸਾਬ ਲਾ ਲਾ, ਮੈਂ ਜਿੰਨੀ ਵਾਰ ਵੀ ਤੇਰੇ ਨਾਲ ਗਈ ਨਾ, 5-6 ਹਜ਼ਾਰ ਰੁਪਇਆ ਮੇਰਾ ਲੱਗ ਗਿਆ ਵੇ। ਆਪ ਹੀ ਸੋਚ ਚਾਹੀਦੀ ਤੁਹਾਨੂੰ। ਉਹਦੇ ਵਾਸਤੇ ਆਕਾਸ਼ ਤੋਂ ਹੂਰ ਪਰੀ ਨਹੀਂ ਆਣੀ, ਜਿਹੜੀ ਤੂੰ ਸੋਚਿਆ ਕਿ ਤੁਸੀਂ ਬੈਠੇ ਹੋਏ ਹੋ। ਨਾ ਹੀ ਉਹਦਾ ਰਿਸ਼ਤਾ ਰੁਸ਼ਤਾ ਹੋਣਾ ਹੀ ਕੋਈ ਵੀ।
ਮੰਮੀ ਜੀ, ਇਸ ਤਰ੍ਹਾਂ ਦੀਆਂ ਗੱਲਾਂ ਤੁਸੀਂ ਕਿਉਂ ਕਰਨ ਡਏ ਹੋ? ਮੇਰੇ ਵੀਰ ਦੀ ਜ਼ਿੰਦਗੀ ਦਾ ਸਵਾਲ ਹੈ। ਅੱਖਾਂ ਬੰਦ ਕਰਕੇ ਤੇ ਉਹਨੇ ਕਿਸੇ ਨਾਲ ਰਿਸ਼ਤਾ ਨਹੀਂ ਜੋੜ ਲੈਣਾ। ਨਾਲੇ ਮੰਮੀ, ਜਦੋਂ ਵੀ ਤੁਸੀਂ ਮੇਰੇ ਨਾਲ ਜਾਂਦੇ ਹੋ ਮੇਰੇ ਪੇਕੇ, ਮੈਂ ਹਮੇਸ਼ਾ ਤੁਹਾਨੂੰ ਕਹਿੰਦੀ ਆ, ਇਹ ਪੈਸਿਆਂ ਦੀ ਖੇਚਲ ਤੁਸੀਂ ਨਾ ਕਰਿਆ ਕਰੋ, ਕਿਸੇ ਨੂੰ ਕੋਈ ਪੈਸਾ ਨਾ ਫੜਾਇਆ ਕਰੋ। ਪਰ ਤੁਸੀਂ ਆਪ ਹੀ ਤੇ ਕਹਿੰਦੇ ਹੋ, ਮੈਂ ਕਿਹੜਾ ਪੁੱਤਰ ਨਾਲ ਕੁਛ ਲਿਆਈ ਆ। ਤੇ ਹੁਣ ਚੰਗਾ ਥੋੜੀ ਲੱਗਦਾ ਤੇਰੇ ਪੇਕਿਓਂ ਮੈਂ ਐਦਾਂ ਹੀ ਵਾਪਸ ਮੁੜ ਜਾਵਾਂ।
ਵੇਖਿਆ ਕਿੱਡਾ ਗੁੱਸਾ ਲੱਗਾ ਪੇਕਿਆਂ ਦਾ, ਹੈਂ? ਉਹਨਾਂ ਨੂੰ ਸ਼ਰਮ ਨਹੀਂ ਆਉਂਦੀ, ਹੈਂ? ਤੈਨੂੰ ਜੋ ਪੈਸੇ ਫੜਾਉਂਦੇ ਨੇ ਤੇ ਇਹੋ ਹੀ ਪੈਸੇ ਮੈਨੂੰ ਫੜਾਇਆ ਕਰਨ ਹਾਂ, ਕੀ ਉਹਨਾਂ ਨੂੰ ਕੀ ਫਰਕ ਪੈਂਦਾ ਵੈ? ਉਹਨਾਂ ਨੂੰ ਨਹੀਂ ਕੁਛ ਵੀ ਪਤਾ ਲੱਗਦਾ? ਜੇ ਮੈਂ ਦੇਨੀ ਆ ਤੇ ਚੱਲ ਮੇਰੀ ਸੱਸ ਮਾਂ ਨੂੰ ਫੜਾਇਆ ਕਰਾਂ।
ਅਕਲ ਹੀ ਨਹੀਂ ਹੈਗੀ ਉਹਨਾਂ ਨੂੰ ਕਿਤੇ।
ਮੰਮੀ ਜੀ, ਮੈਂ ਤੇ ਉਹਨਾਂ ਦੀ ਧੀ ਆ, ਉਹ ਤੇ ਤਾਂ ਮੈਨੂੰ ਪੈਸੇ ਫੜਾਉਂਦੇ ਆ।
ਮਾਰਾਂ ਤੇਰੀਆਂ ਨਾਸਾਂ ਤੇ ਇੱਕ, ਤੇਰੇ ਜਿਹੜੇ ਜਿਹੜੇ ਸਾਰੇ ਦੰਦ ਨੇ ਨਾ ਬਾਹਰ ਕੱਢ ਦਿਆਂ। ਸ਼ਰਮ ਨਹੀਂ ਆਂਦੀ ਤੈਨੂੰ, ਹੈ? ਚੱਲ ਸਾਰੇ ਲਾਹ ਕੇ ਪਰਦੇ ਤੇ ਸਾਰੇ ਧੋ ਤੇ ਮੇਰੇ ਵਾਸਤੇ ਇੱਕ ਕੌਫੀ ਬਣਾ ਕੇ ਲਿਆ ਕੱਪ। ਕਰਦੀ ਕੀ ਹੈ?
ਫੋਟੋ ਆ ਗਈ ਹੈ। ਕਿੱਡੀ ਸੋਹਣੀ ਹੈ। ਮੈਂ ਸਿਮਰਨ ਨੂੰ ਬੁਲਾਨੀ ਹਾਂ। ਸਿਮਰਨ, ਸਿਮਰਨ!
ਹਾਂਜੀ।
ਆ ਇੱਧਰ ਆ ਬੇਟਾ ਜਰਾ।
ਹੁਣੇ ਹੀ ਆਵਾਂ ਕਿ 2 ਮਿੰਟ ਰੁਕ ਕੇ?
ਨਹੀਂ, ਹੁਣੇ ਹੀ ਆ।
ਹਾਂਜੀ ਬੀਜੀ।
ਆ ਜਰਾ।
ਜੀ ਬੀਜੀ।
ਇਹ ਵੇਖ, ਇਹ ਵੇਖ ਕੁੜੀ ਦੀ ਫੋਟੋ।
ਇਹ ਕੌਣ ਹੈ ਬੀਜੀ?
ਇਹ ਨਾ ਮੇਰੀ ਭੂਆ ਦੀ ਨੂੰਹ ਹੈ, ਉਹ ਰਿਸ਼ਤਾ ਕਰਾਂਦੀ ਪਈ ਗੋਲਡੀ ਆਪਣੇ ਲਈ।
ਤੁਸੀਂ ਕਿਹਾ ਸੀ ਉਹਨੂੰ?
ਹਾਂ, ਮੈਂ ਕਿਹਾ ਸੀ ਤੇ ਸਾਰਿਆਂ ਨੂੰ ਪਤਾ ਹੀ ਹੈ ਬੱਚੇ ਵਿਆਹਣ ਵਾਲੇ ਐ। ਤੇ ਇਹ ਦੇਖ ਜਰਾ।
ਕੁੜੀ ਤੇ ਸੋਹਣੀ ਹੈ ਬੀਜੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਕੁੜੀ ਸੋਹਣੀ
ਕੁੜੀ ਤੇ ਸੋਹਣੀ ਹੈ।
ਕੁੜੀ ਬੜੀ ਸੋਹਣੀ ਹੈ, ਪਰ ਇੱਕ ਨੁਕਸ ਹੈਗਾ ਈ ਸਿਰਫ, ਕੁੜੀ ਦੀ ਹਾਈਟ ਥੋੜੀ ਜਿਹੀ ਘੱਟ ਹੈ। ਬੰਦੇ ਬਹੁਤ ਵਧੀਆ, ਦਿੱਲੀ ਦੇ ਹੀ, ਉਹ ਇੱਥੇ ਆਏ ਹੋਏ ਆ।
ਕਿੰਨੀ ਘੱਟ ਹੈ ਹਾਈਟ?
ਜ਼ਿਆਦਾ ਨਹੀਂ, ਥੋੜੀ ਕੁ ਘੱਟ ਹੈ। ਤੇ ਨਾ ਵਿਆਹ ਵੀ ਉਹਨਾਂ ਨੇ ਬਹੁਤ ਵਧੀਆ ਕਰਨਾ, ਕਹਿੰਦੇ ਕਿਸੇ ਚੀਜ਼ ਦੀ ਕਮੀ ਨਹੀਂ ਰੱਖਣੀ, ਦੇਣਾ ਲੈਣਾ ਵੀ ਬਹੁਤ ਹੈ। ਤੇ ਵਿਆਹ ਕਹਿੰਦੇ ਟੌਪ ਦਾ ਕਰਾਂਗੇ, ਜਿਸ ਤਰ੍ਹਾਂ ਕਹੋਗੇ ਅੰਮ੍ਰਿਤਸਰ ਆ ਕੇ ਕਰਾਂਗੇ ਤੁਹਾਡੇ ਕੋਲ। ਤੇ ਬਸ ਇਹੀ ਗੱਲ ਹੀ, ਤੇ ਦੇਖ ਲੈ ਜੇ ਤੈਨੂੰ ਪਸੰਦ ਹੈ।
ਬੀਜੀ, ਮੇਰੀ ਇੱਕ ਗੱਲ ਸੁਣੋ।
ਹਾਂ।
ਆਪਣੇ ਘਰ ਕਿਸੇ ਚੀਜ਼ ਦੀ ਕਮੀ ਤੇ ਹੈ ਨਹੀਂ?
ਨਹੀਂ, ਇਹ ਤੇ ਹੈ ਹੀ ਹੈ।
ਜਿਹੜਾ ਵੀ ਸਾਨੂੰ ਹੋਵੇ ਵੀ ਸਾਨੂੰ ਕੁਛ ਦੇਣਗੇ, ਸਾਡਾ ਘਰ ਭਰ ਦੇਣਗੇ, ਇਸ ਚੀਜ਼ ਦਾ ਸਾਨੂੰ ਕੋਈ ਲਾਲਚ ਨਹੀਂ ਹੈਗਾ। ਨਾ ਹੀ ਅਸੀਂ ਪੂਜਾ ਦੇ ਕੋਲੋਂ ਕੁਛ ਲਿੱਤਾ ਤੇ ਨਾ ਹੀ ਅਸੀਂ ਇਹਨਾਂ ਦੇ ਕੋਲੋਂ ਕੁਛ ਲੈਣਾ। ਬੀਜੀ, ਤੁਹਾਨੂੰ ਪਤਾ ਹੀ ਹੈ ਸਾਡੇ ਗੋਲਡੀ ਦੀ ਹਾਈਟ ਸੋਹਣੀ ਹੈ, ਹੈ ਨਾ? ਸੋਹਣਾ ਸੁਨੱਖਾ ਹੈ, ਸਭ ਕੁਛ ਹੈ। ਜੇ ਕੁੜੀ ਦੀ ਹਾਈਟ ਛੋਟੀ ਹੋਈ ਨਾ ਤੇ ਚੰਗੀ ਜਚਣੀ ਨਹੀਂ ਉਹਦੇ ਨਾਲ। ਬੀਜੀ ਦੇਖੋ, ਤੁਹਾਡੇ ਕਹਿਣ ਦਾ ਮਾਨ, ਮੇਰੇ ਕਹਿਣ ਦਾ ਮਾਨ ਉਹ ਰੱਖ ਲੇਗਾ, ਉਹ ਕਰ ਲੇਗਾ, ਪਰ ਕੱਲ ਨੂੰ ਜ਼ਬਰਦਸਤੀ ਅਸੀਂ ਉਹਦੇ ਤੇ ਕੋਈ ਚੀਜ਼ ਥੋਪੀਏ ਤੇ ਚੰਗਾ ਨਹੀਂ ਨਾ ਲੱਗੀਦਾ, ਹੈ ਨਾ?
ਹਾਂ, ਉਹ ਤੇ ਤੇਰੀ ਗੱਲ ਠੀਕ।
ਤੁਹਾਡੇ ਕਹਿਣ ਤੇ ਉਹ ਕਹੇਗਾ, "ਠੀਕ ਹੈ ਬੀਜੀ, ਜਿਵੇਂ ਤੁਹਾਨੂੰ ਚੰਗਾ ਲੱਗਦਾ ਕਰ ਲਓ," ਪਰ ਉਹਦੇ ਨਾਲ ਕੁੜੀ ਤੁਰਦੀ ਤੇ ਜਚੇ। ਹੁਣ ਉਹਦੀ ਹਾਈਟ ਇੰਨੀ ਉੱਚੀ ਤੇ ਉਹਦੀ ਹਾਈਟ ਇੰਨੀ ਹੋਵੇ, ਇੰਜ ਲੱਗਣਾ ਜਿਵੇਂ ਕੁੱਛੜ ਬੱਚਾ ਚੁੱਕਿਆ ਫਿਰਦਾ। ਉਹ ਵੀ ਨਹੀਂ ਨਾ ਚੰਗਾ ਲੱਗਦਾ। ਆਪਾਂ ਚਾਹੁੰਦੇ ਹਾਂ ਬੀਜੀ, ਸਾਨੂੰ ਲੈਣ ਦੇਣ ਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ। ਵਾਹਿਗੁਰੂ ਦਾ ਦਿੱਤਾ ਸਾਡੇ ਘਰ ਸਭ ਕੁਝ ਹੈ। ਮੁੰਡਾ ਸਾਡਾ ਸੋਹਣਾ ਕੰਮ ਕਰਦਾ, ਸੋਹਣਾ ਪੈਸਾ ਕਮਾਉਂਦਾ ਹੈ। ਤੁਸੀਂ ਦੇਖੋ, ਮੈਨੂੰ ਨੂੰਹ ਚਾਹੀਦੀ ਹੈ ਬੀਜੀ, ਜਿਹੜੀ ਵਧੀਆ ਹੋਵੇ, ਇੱਜ਼ਤ ਕਰਨੀ ਜਾਣਦੀ ਹੋਵੇ, ਘਰ ਚਾਰ ਪ੍ਰਾਹੁਣੇ ਵੀ ਆ ਜਾਣ ਨਾ ਤੇ ਮੱਥੇ ਤੇ ਵੱਟ ਨਾ ਪਾਵੇ, ਉਹਨਾਂ ਨੂੰ ਰੋਟੀ ਖਵਾ ਕੇ, ਚਾਹ ਪਿਆ ਕੇ ਭੇਜੇ। ਜਿਵੇਂ ਸਾਡੀ ਪੂਜਾ ਹੈ, ਦੇਖੋ, ਸਾਨੂੰ ਪਤਾ ਵੀ, ਅਸੀਂ ਦੋਨੋਂ ਨੂੰਹ ਸੱਸ ਅੰਦਰ ਬੈਠੀਆਂ ਹੁੰਦੀਆਂ ਵਾਂ, ਸਾਨੂੰ ਪਤਾ ਵੀ ਨਹੀਂ ਲੱਗਦਾ, ਰਸੋਈ ਸਾਰਾ ਕੰਮ ਹੋ ਜਾਂਦਾ। ਸਾਨੂੰ ਕੁੜੀ ਐਵੇਂ ਦੀ ਚਾਹੀਦੀ ਹੈ। ਔਰ ਸਾਡਾ ਮੁੰਡਾ ਵੀ ਨਾਲ ਉਹਨੂੰ ਲੈ ਕੇ ਜਾਏ, ਹੱਸਦਾ ਹੋਇਆ ਲੈ ਕੇ ਜਾਏ। ਇਹ ਨਹੀਂ ਅੰਦਰੋਂ ਵਿਚਾਰਾ ਸਾਨੂੰ ਕੋਸੇ। ਸਾਰੀ ਜ਼ਿੰਦਗੀ ਦਾ ਸਵਾਲ ਹੈ ਬੀਜੀ, ਕੋਈ ਇੱਕ ਅੱਧੇ ਦਿਨ ਦੀ ਤੇ ਗੱਲ ਹੈ ਨਹੀਂ ਵੀ ਚਲੋ ਇੱਕ ਅੱਧੇ ਦਿਨ ਦੀ ਕੋਈ ਨਹੀਂ, ਟਾਈਮ ਪਾਸ ਕਰ ਲਈਏ। ਇਹ ਦਿਲਾਂ ਦਾ ਮੇਲ ਹੁੰਦਾ, ਇਹ ਹੋਣਾ ਬੜਾ ਜ਼ਰੂਰੀ ਜੇ। ਇਸ ਕਰਕੇ ਤੁਸੀਂ ਗੁੱਸਾ ਨਾ ਕਰਿਓ, ਉਹਨੂੰ ਪਿਆਰ ਨਾਲ ਨਾ ਕਰ ਦਿਓ ਵੀ ਕੁੜੀ ਦੀ ਹਾਈਟ ਛੋਟੀ ਹੈ। ਅਸੀਂ ਕਿਸੇ ਧੀ ਭੈਣ ਨੂੰ ਨਿੰਦਣਾ ਵੀ ਨਹੀਂ।
ਸਿਮਰਤ, ਤੂੰ ਪੁੱਤ ਬਿਲਕੁਲ ਠੀਕ ਕਿਹਾ। ਅਸੀਂ ਗੋਲਡੀ ਤੇ ਕਿਸੇ ਕਿਸਮ ਦਾ ਦਬਾਅ ਨਹੀਂ ਪਾਣਾ। ਮੇਰੇ ਕਹਿਣ ਤੇ ਉਹ ਕਰ ਵੀ ਲਏਗਾ, ਤੇ ਬੱਚੇ ਹੀ ਨਾ ਖੁਸ਼ ਰਹੇ ਤੇ ਕੀ ਫਾਇਦਾ?
ਸਹੀ ਗੱਲ ਹੈ ਬੀਜੀ, ਇਹੀ ਤੇ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਪਈ ਹਾਂ ਵੀ ਅਸੀਂ ਉਹਦੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰਨੀ।
ਹਾਂ ਹਾਂ, ਜਿੱਥੇ ਉਹਦੀ ਮਰਜ਼ੀ ਹੋਏਗੀ, ਜਿੱਥੇ ਉਹ ਚੰਗਾ ਲੱਗੇਗਾ, ਅਸੀਂ ਉੱਥੇ ਹੀ ਕਰਾਂਗੇ ਉਹਦਾ ਵਿਆਹ। ਤੂੰ ਫਿਕਰ ਨਾ ਕਰ ਕਿਸੇ ਗੱਲ ਲਈ, ਮੈਂ ਆਪਣੀ ਭੂਆ ਦੇ ਨੂੰਹ ਨੂੰ ਆਪਣੇ ਹਿਸਾਬ ਨਾਲ ਨਾ ਕਰ ਦਿਆਂਗੀ।
ਠੀਕ ਹੈ, ਇਹੋ ਜਿਹੇ ਤਰੀਕੇ ਨਾਲ ਨਾ ਕਰਿਓ ਕਿ ਅਗਲਿਆਂ ਨੂੰ ਗੁੱਸਾ ਵੀ ਨਾ ਲੱਗੇ ਤੇ ਮਹਿਸੂਸ ਵੀ ਨਾ ਹੋਵੇ ਕੋਈ ਗੱਲ।
ਹਾਂ,
ਆਪਣੇ ਤਰੀਕੇ ਨਾਲ ਹੀ ਕਹਿ ਲਿਓ।
ਕੋਈ ਨਹੀਂ, ਮੈਂ ਕਰ ਦਿਆਂਗੀ, ਤੂੰ ਫਿਕਰ ਨਾ ਕਰ ਕਿਸੇ ਗੱਲ ਲਈ। ਹਾਂ ਹਾਂ, ਮੈਂ ਬੈਠੀ।
ਠੀਕ ਹੈ, ਤੁਸੀਂ ਬੈਠੋ, ਮੈਂ ਆਨੀ। ਪੂਜਾ, ਤੂੰ ਇੱਥੇ ਖਲੋਤੀ ਹੈ?
ਹਾਂ, ਉਹ ਮੰਮੀ, ਮੈਂ ਨਾ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ।
ਹਾਂ, ਤੇ ਫਿਰ ਕੀ ਹੋ ਗਿਆ? ਤੇ ਡਰਦੀ ਕਿਉਂ ਪਈ ਹੈ?
ਡਰਦੀ ਨਹੀਂ ਪਈ, ਪਰ ਜੇ ਤੁਹਾਨੂੰ ਮੰਮੀ ਕੋਈ ਇਤਰਾਜ਼ ਨਾ ਹੋਵੇ ਤੇ ਮੈਂ ਇੱਕ ਗੱਲ ਕਵਾਂ?
ਹਾਂ ਪੂਜਾ, ਇਹ ਸਾਡੇ ਘਰ ਕਦੋਂ ਦੀ ਗੱਲ ਹੋਣ ਲੱਗ ਪਈ ਕਿ ਤੈਨੂੰ ਗੱਲ ਪੁੱਛਣ ਲੱਗਿਆ ਪਹਿਲੇ ਮੇਰੇ ਕੋਲ ਪੁੱਛਣਾ ਪਏਗਾ, ਪਰਮਿਸ਼ਨ ਲੈਣੀ ਪਏਗੀ? ਤੇ ਡਰ ਕੇ ਪੁੱਛ ਪੁੱਤਰ, ਕੀ ਗੱਲ ਹੈ?
ਮੰਮੀ, ਮੈਂ ਕਹਿਣਾ ਸੀ ਕਿ ਜੇ ਤੁਹਾਨੂੰ ਕਿਸੇ ਨੂੰ ਕੋਈ ਇਤਰਾਜ਼ ਨਾ ਹੋਵੇ ਤੇ ਮੈਂ ਆਪਣੀ ਛੋਟੀ ਭੈਣ ਦਾ ਰਿਸ਼ਤਾ ਗੋਲਡੀ ਨਾਲ ਕਰ ਦਿਆਂ।
ਹੂੰ।
ਤੁਸੀਂ ਸਾਰੇ ਉਹਨੂੰ ਕਿੰਨਾ ਪਿਆਰ ਕਰਦੇ ਹੋ, ਕਿੰਨੀ ਦੇਰ ਤੋਂ ਉਹਨੂੰ ਜਾਣਦੇ ਹੋ।
ਪੂਜਾ, ਤੇਰੀ ਕਹੀ ਗੱਲ ਨਾ ਸਾਡੇ ਸਿਰ ਮੱਥੇ ਤੇ, ਅਸੀਂ ਤੇਰਾ ਕਹਿਣਾ ਨਹੀਂ ਮੋੜ ਸਕਦੇ। ਪਰ ਮੇਰੀ ਇੱਕ ਗੱਲ ਯਾਦ ਰੱਖ, ਜਦੋਂ ਭੈਣਾਂ ਦਾ ਪਿਆਰ ਹੁੰਦਾ ਨਾ, ਉਹ ਭੈਣਾਂ ਦਾ ਹੁੰਦਾ, ਤੇ ਜਦੋਂ ਦਰਾਣੀ ਜਠਾਣੀ ਦਾ ਪਿਆਰ ਹੋ ਜੇ ਨਾ, ਉਹ ਬਣ ਜਾਂਦਾ ਸ਼ਰੀਕਾ। ਤੇ ਜਿੰਨਾ ਮਰਜ਼ੀ ਪਹਿਲੇ ਪਿਆਰ ਕਰ ਲਓ, ਲੇਕਿਨ ਬਾਅਦ ਵਿੱਚ ਨਾ ਨੋਕ ਝੋਕ ਘਰ ਦੀ ਹੁੰਦੀ ਆ।
ਨਹੀਂ ਨਹੀਂ ਮੰਮੀ, ਮੇਰੀ ਭੈਣ ਤੇ ਇਦਾਂ ਦੀ ਬਿਲਕੁਲ ਨਹੀਂ ਗੀ। ਉਹ ਤੇ ਮੇਰੇ ਨਾਲ ਕਦੀ ਨਹੀਂ ਲੜੇਗੀ। ਉਹ ਤੇ ਮੇਰੇ ਤੋਂ ਜਾਨ ਵਾਰਦੀ ਹੈ। ਤੁਸੀਂ ਵੇਖਿਆ ਤੇ ਹੈਗਾ, ਜਦੋਂ ਆਂਦੀ ਹੈ ਕਿੰਨਾ ਕਰਦੀ ਹੈ।
ਪੂਜਾ, ਤੈਨੂੰ ਇੱਕ ਗੱਲ ਦੱਸਾਂ, ਸ਼ਾਇਦ ਹੋ ਸਕਦਾ ਤੈਨੂੰ ਪਤਾ ਵੀ ਹੋਏਗਾ ਕਿ ਤੇਰੀ ਮਾਸੀ ਅਰੀ ਮੰਮੀ ਅਰੀ ਦੋਨੋਂ ਭੈਣਾਂ ਇੱਕੋ ਘਰ 'ਚ ਨੇ। ਮੰਮੀ ਵੀ ਇੱਦਾਂ ਹੀ ਆਪਣੇ ਦਿਓਰ ਵਾਸਤੇ ਰਿਸ਼ਤਾ ਲੈ ਆਈ ਮਾਸੀ ਦਾ, 2 ਕੁ ਸਾਲ ਤੱਕ ਤੇ ਬੜਾ ਵਧੀਆ ਚੱਲਿਆ, ਚੰਗਾ ਪਿਆਰ ਰਿਹਾ, ਇਕੱਠੇ ਖਾਣਾ ਪੀਣਾ, ਸਾਰੀਆਂ ਦਰਾਣੀਆਂ ਜਠਾਣੀਆਂ ਇਕੱਠੀਆਂ ਬਹਿਣਾ। ਲੇਕਿਨ ਜਦੋਂ ਹੌਲੀ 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 ਥੋੜ੍ਹੀਆਂ ਗੱਲਾਂ ਬਾਤਾਂ ਹੋਣੀਆਂ ਸ਼ੁਰੂ ਹੋ ਗਈਆਂ, ਫਿਰ ਇੰਨਾ ਕੁ ਨੋਕ ਝੋਕ ਸ਼ੁਰੂ ਹੋ ਗਈ ਕਿ ਫੇਸ ਟੂ ਫੇਸ ਸਾਹਮਣੇ ਖਲੋ ਕੇ ਲੜਨਾ, ਤੇ ਭੈਣਾਂ ਭੈਣਾਂ ਦਾ ਪਿਆਰ ਗਿਆ। ਨਾ ਚੱਜ ਦੀਆਂ ਦਰਾਣੀਆਂ ਜਠਾਣੀਆਂ ਬਣੀਆਂ ਤੇ ਨਾ ਭੈਣਾਂ ਰਹੀਆਂ। ਦੱਸ ਹੁਣ ਤੂੰ, ਪਿਆਰ ਕਿੱਥੇ ਗਿਆ? ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਜਿਹੜਾ ਤੁਹਾਡਾ ਭੈਣ ਭਰਾ ਦਾ ਪਿਆਰ ਹੈ ਨਾ, ਇਹ ਬਣਿਆ ਰਵੇ, ਇਹ ਨਾ ਵਿਗੜੇ। ਬਾਕੀ ਅੱਗੋਂ ਤੂੰ ਸਮਝਦਾਰ ਹੈ ਪੂਜਾ, ਤੂੰ ਜੋ ਸੋਚੇਂਗੀ ਨਾ, ਚੰਗਾ ਹੀ ਸੋਚੇਂਗੀ, ਗੋਲਡੀ ਦੇ ਭਲੇ ਵਾਸਤੇ ਹੀ ਸੋਚੇਂਗੀ।
ਨਹੀਂ, ਕੋਈ ਗੱਲ ਨਹੀਂ ਮੰਮੀ।
ਹੋ ਗਿਆ ਤਿਆਰ ਜਾਣ ਵਾਸਤੇ?
ਕੀ ਕੀਤਾ ਤੁਸੀਂ ਆ?
ਕੀ ਕੀਤਾ ਮੈਂ?
ਭਾਬੀ ਦਾ ਮੂੰਹ ਨਹੀਂ ਵੇਖਿਆ? ਉਹਨਾਂ ਦਾ ਸਾਰਾ ਚਿਹਰਾ ਉਤਰ ਗਿਆ ਵਾ। ਆਪਾਂ ਭਾਬੀ ਦੀ ਤੇ ਇੱਜ਼ਤ ਕਰਦੇ ਆ ਨਾ, ਭਾਬੀ ਜੋ ਕਰੂਗੀ ਨਾ, ਬਿਲਕੁਲ ਸਹੀ ਕਰੂਗੀ, ਠੀਕ ਹੈ? ਤੇ ਤੁਸੀਂ ਨਾ ਐਵੇਂ ਨਾ ਮੇਰੇ ਰਿਸ਼ਤੇ ਕਰਕੇ ਆਪਣੇ ਘਰ 'ਚ ਲੜਾਈ ਨਾ ਪਾ ਦਿਓ, ਉਹ ਵੀਰੇ ਭਾਬੀ ਦਾ ਰਿਸ਼ਤਾ ਨਾ ਖਰਾਬ ਕਰਾ ਦਿਓ।
ਗੋਲਡੀ, ਤੂੰ ਸ਼ਦਾਈ ਹੈ? ਮੇਰੀ ਇੱਕ ਗੱਲ ਸੁਣ, ਮੈਂ ਜੋ ਫੈਸਲਾ ਕੀਤਾ ਨਾ, ਸਹੀ ਕੀਤਾ ਹੈ। ਸਾਨੂੰ ਪਤਾ ਹੈ, ਸਾਨੂੰ ਆਪਣੀ ਲਾਈਫ ਦਾ ਐਕਸਪੀਰੀਅੰਸ ਹੈ। ਕਿੰਨੀ ਉਮਰ ਹੋ ਗਈ ਹੈ ਮੇਰੀ, ਮੈਨੂੰ ਪਤਾ ਤੇਰੇ ਵਾਸਤੇ ਕੀ ਸਹੀ ਹੈ, ਕੀ ਗਲਤ ਹੈ। ਜ਼ਬਰਦਸਤੀ, ਮੇਰੀ ਗੱਲ ਸੁਣ ਲੈ ਕਾਕੇ, ਮੈਂ ਜ਼ਬਰਦਸਤੀ ਤੇਰੇ ਤੇ ਕੋਈ ਚੀਜ਼ ਨਹੀਂ ਥੋਪਣੀ।
ਉਹ ਮੰਮੀ, ਗੱਲ ਸਮਝੋ, ਰਹਿੰਦੀ ਲਾਈਫ ਨਾ ਆਪਣੇ ਘਰੇ ਕਲੇਸ਼ ਪਿਆ ਰਹਿਣਾ ਵਾ।
ਕਲੇਸ਼ ਨੂੰ ਬਚਾਉਂਦੇ ਬਚਾਉਂਦੇ ਮੈਂ ਤੇਰੀ ਜ਼ਿੰਦਗੀ ਨਰਕ ਨਹੀਂ ਬਣਾ ਦੇਣੀ ਕਿ ਤੂੰ ਹਟ ਉਹਨੂੰ ਕੱਢਦੇ ਕੱਢਦੇ ਤੇ ਮੈਂ ਤੈਨੂੰ ਡੋਬ ਦੇਵਾਂ। ਮੈਂ ਦੋਨਾਂ ਦੀ ਜ਼ਿੰਦਗੀ ਵੇਖਣੀ। ਸਾਡੇ ਘਰ 'ਚ ਕਲੇਸ਼ ਨਹੀਂ ਰਹਿਣਾ ਚਾਹੀਦਾ, ਇਹੀ ਤੇ ਗੱਲ ਹੈ। ਪਹਿਲੇ ਭੈਣਾਂ ਹੁੰਦੀਆਂ ਨੇ, ਬਾਅਦ ਮਾਸੀ ਵਾਲੀ ਵੇਖ ਲੈ, ਦੂਰ ਕੀ ਜਾਣਾ। ਤੂੰ ਚਾਹੁੰਦਾ ਉਹੀ ਕਲੇਸ਼ ਹਰ ਟਾਈਮ ਸਾਡੇ ਘਰ ਰਵੇ?
ਤੇ ਤੁਸੀਂ ਚਾਹੁੰਦੇ ਜੇ ਕਿ ਆ ਬਾਅਦ ਵਿੱਚ ਆਪਾਂ ਨਾ ਕਰ ਦਿੱਤੀ ਆ ਤੇ ਇਸ ਗੱਲ ਤੋਂ ਭਾਬੀ ਨੇ ਬਾਅਦ ਵਿੱਚ ਕਲੇਸ਼ ਨਾ ਪਾਵੇਗੀ?
ਕੋਈ ਗੱਲ ਨਹੀਂ, ਮੈਂ ਆਪਣੇ ਤਰੀਕੇ ਨਾਲ ਆਪੇ ਹੈਂਡਲ ਕਰ ਲਾਂਗੀ। ਤੂੰ ਇਸ ਚੀਜ਼ ਦੀ ਟੈਨਸ਼ਨ ਨਾ ਰੱਖ।
ਚਲੋ ਠੀਕ ਹੈ। ਠੀਕ ਹੈ। ਬਾਕੀ ਇੱਕ ਗੱਲ ਦੱਸਾਂ ਮੰਮੀ ਮੈਂ ਤੁਹਾਨੂੰ, ਪਤਾ ਨਹੀਂ ਯਾਰ ਕਹਿਵਾਂ ਕਿ
ਦੱਸ ਕੀ ਕਹਿਣਾ ਹੈ? ਮੇਰੀ ਗੱਲ ਸੁਣ, ਮੈਂ ਮੈਂ ਤੇਰੀ ਮਾਂ ਵੀ ਆ ਤੇ ਮੈਂ ਤੇਰੀ ਸਹੇਲੀ ਵੀ ਆ।
ਫਰੈਂਡਲੀ ਤੌਰ ਤੇ ਕਹਿਣਾ ਵਾ।
ਤੂੰ ਜਿਹੜੀ ਵੀ ਗੱਲ ਹੈ ਨਾ, ਤੂੰ ਖੁੱਲ ਕੇ ਮੇਰੇ ਨਾਲ ਕਰ ਸਕਦਾ।
ਉਹ ਨਹੀਂ, ਤੁਸੀਂ ਇਸ ਤਰ੍ਹਾਂ ਹੀ ਆਂਦੇ ਹੁੰਦੇ, ਬਾਅਦ ਚੋਂ ਤੁਹਾਡੇ ਨਾਲ ਗੱਲ ਕਰ ਲਓ ਸਹੇਲੀ ਨਾਲ ਤੇ ਬਾਅਦ ਚੋਂ ਸਹੇਲੀ ਅੱਗਿਓਂ ਜੁੱਤੀ ਲਾਹ ਲੈਂਦੀ ਆ।
ਨਹੀਂ, ਮੇਰਾ ਪੁੱਤ ਬੜਾ ਸਿਆਣਾ। ਦੱਸ ਮੇਰਾ ਬੱਚਾ, ਕੀ ਗੱਲ ਹੈ?
ਗੱਲ ਅੱਗੇ ਤੋਰ ਲਓ, ਕੁੜੀ ਮੈਨੂੰ ਜੱਚਦੀ ਆ।
ਕਿਹੜੀ ਕੁੜੀ?
ਅੱਜ ਦੀ ਭਾਬੀ ਗੱਲ ਕਰਨ ਡਈ ਆ।
ਪਰ ਮੈਨੂੰ ਨਹੀਂ ਜੱਚਦੀ।
ਚਲੋ ਫਿਰ ਤੇ ਗੱਲ ਹੀ ਮੁੱਕੀ ਨਾ।
ਆ ਬਸ ਤੂੰ, ਮੈਂ ਜੋ ਕਰਾਂਗੀ ਨਾ ਸਹੀ ਕਰਾਂਗੀ। ਮੈਨੂੰ ਪਤਾ ਤੂੰ ਕਿੱਥੋਂ ਬੋਲਦਾ ਪਿਆ। ਮੇਰੀ ਔਲਾਦ ਕਿੰਨੇ ਪਾਣੀ 'ਚ ਹੈ ਨਾ, ਮੈਨੂੰ ਸਾਰਾ ਪਤਾ ਹੈ। ਦਿਲ ਰੱਖਣ ਵਾਸਤੇ ਵੀ ਵੀਰੇ ਤੇ ਭਾਬੀ ਵਿੱਚ ਨਾ ਕੋਈ ਗੱਲ ਹੋ ਜੇ। ਕੋਈ ਨਹੀਂ ਕਾਕਾ, ਮੈਂ ਵੀ ਤੇਰੀ ਮਾਂ ਵਾਂ।
ਯਾਰ ਕਿੱਥੇ ਰਹਿ ਗਈ ਇੱਕ ਤੇ? ਕਿੰਨਾ ਟਾਈਮ ਲਾਤਾ ਆਉਣ ਲੱਗਿਆਂ ਨੇ। ਹੱਦ ਹੁੰਦੀ ਕਿਸੇ ਚੀਜ਼ ਦੀ ਵੀ। ਕਦੋਂ ਦਾ ਵੇਟ ਕਰਨ ਡਿਆ ਮੈਂ। ਕਦੋਂ ਆਉਂਦੀ, ਕਦੋਂ ਆਉਂਦੀ? ਉਹ ਆ ਜਾ ਯਾਰ।
ਇਹ ਕੀ ਹੈ? ਇਹ ਕੀ ਮੈਸੇਜ ਪਾਣਾ? ਇਹ ਕੀ ਹੈ?
ਉਹ ਕੀ ਹੋ ਗਿਆ ਵਾ?
ਤੂੰ ਕੀ ਮੈਸੇਜ ਪਾਣਾ ਹੈ? ਪਹਿਲਾਂ ਮੂਵੀ ਦਾ ਪਲਾਨ ਬਣਾ ਲਓ, ਬਾਅਦ ਚ ਲਾਰਾ ਲਾ ਕੇ ਬਾਅਦ ਚ ਕੈਂਸਲ ਕਰ ਦੋ।
ਨਹੀਂ, ਇੱਕ ਅਰਜੈਂਟ ਕੰਮ ਸੀਗਾ, ਮੈਂ ਤਾਂ ਕੈਂਸਲ ਕੀਤਾ, ਅਦਰਵਾਈਜ਼ ਮੈਂ ਕੋਈ ਪਲਾਨ ਥੋੜ੍ਹਾ ਨਾ ਕੈਂਸਲ ਕਰਦਾ।
ਤੂੰ ਮਨਾ ਕਿਉਂ ਕੀਤਾ?
ਜ਼ਰੂਰੀ ਕੰਮ ਸੀਗਾ ਕੋਈ। ਇੰਨਾ ਗੁੱਸਾ ਕੀ ਹੋ ਗਿਆ? ਇੱਕ ਮੈਸੇਜ ਸੀਗਾ ਬਸ।
ਗੁੱਸਾ? ਗੁੱਸਾ ਤਾਂ ਮੈਨੂੰ ਆਣਾ ਹੀ ਹੈ। ਉਸ ਦਿਨ ਵੀ ਤਾਂ ਸ਼ਾਮ ਨੂੰ ਕਿਹਾ ਸੀ ਆਪਾਂ ਮੂਵੀ ਵੇਖਣ ਚੱਲਾਂਗੇ, 15 ਮਿੰਟਾਂ ਬਾਅਦ ਤੂੰ ਪਲਾਨ ਕੈਂਸਲ ਕਰ ਦਿੱਤਾ। ਯਾਰ, ਅੱਜ ਫੇਰ ਦਾ ਪਲਾਨ ਸੀ, ਉਹ ਤੂੰ ਵੀ ਫੇਰ ਕੈਂਸਲ ਕਰ ਦਿੱਤਾ। ਕਦੋਂ ਤੱਕ ਤੇਰੇ ਡਰਾਮੇ ਚੱਲਣੇ ਐ?
ਉਹ ਯਾਰ, ਸਮਝਣ ਦੀ ਕੋਸ਼ਿਸ਼ ਕਰ, ਕਿਉਂ ਇੰਨਾ ਹਾਈਪਰ ਹੋ ਰਹੀ ਹੈ? ਕੋਈ ਵੇਖ ਲੂਗਾ ਇੱਥੇ, ਦੱਸ, ਹੱਦ ਹੋ ਗਈ।
ਮੈਨੂੰ ਕਿਸੇ ਦਾ ਡਰ ਨਹੀਂ ਹੈ, ਕਿਸੇ ਦਾ ਵੀ ਡਰ ਨਹੀਂ ਹੈ ਮੈਨੂੰ। ਮੈਨੂੰ ਹੁਣ ਆਪਣੀ ਸ਼ਕਲ ਨਾ ਵਿਖਾਈ, ਜਾ ਦਫਾ ਹੋ ਜਾ ਇੱਥੋਂ ਦੀ।
ਉਹ ਯਾਰ, ਇੰਨਾ ਗੁੱਸਾ ਨਾ ਕਰ, ਮੰਨ ਜਾ।
ਜਾ, ਮੈਨੂੰ ਮੂੰਹ ਨਾ ਲਾਈ, ਦਫਾ ਹੋ ਜਾ।
ਯਾਰ, ਮੰਨ ਜਾ ਹੁਣ।
ਨਹੀਂ।
ਰੁਕ ਜਾ, ਇੱਕ ਤਰੀਕਾ ਹੈਗਾ ਤੈਨੂੰ, ਰੁਕ ਜਾ ਜਰੀ। ਆ ਲੈ, ਹੁਣ ਤੇ ਸ਼ਾਂਤ ਹੋ ਜਾ।
ਤੈਨੂੰ ਪਤਾ ਮੈਨੂੰ ਫਲਾਵਰ ਕਿੰਨੇ ਪਸੰਦ ਆ। ਜੇ ਦੇਣ ਲੱਗੇ ਸੀ ਕੋਈ ਚੱਜ ਦਾ ਫਲਾਵਰ ਦਿੰਦਾ, ਇਹ ਕੀ ਤੇਰੇ ਵਰਗਾ ਫਲਾਵਰ।
ਓ ਯਾਰ ਪ੍ਰਿਯੰਕਾ, ਸ਼ਾਂਤ ਹੋ ਜਾ ਹੁਣ। ਗੁੱਸਾ ਹਮੇਸ਼ਾ ਤੇਰੇ ਨੱਕ ਤੇ ਰਹਿੰਦਾ ਵਾ।
ਆਹ ਦੇਖ, ਮੈਨੂੰ ਪਤਾ ਸੀ, ਇਸੇ ਲਈ ਮੈਂ ਦੂਜਾ ਫੁੱਲ ਨਾਲ ਹੀ ਤੋੜ ਲਿਆ ਸੀ। ਲੈ, ਰੱਖ ਲੈ ਹੁਣ।
ਚੱਲ ਠੀਕ ਆ। ਤੈਨੂੰ ਪਤਾ ਮੇਰਾ ਗੁੱਸਾ ਕਿਵੇਂ ਸ਼ਾਂਤ ਹੋ ਜਾਂਦਾ। ਚੱਲ it's okay. ਹੁਣ ਇਹ ਦੱਸ, ਅਗਲੀ ਵਾਰ ਪ੍ਰੋਗਰਾਮ ਕਦੋਂ ਦਾ?
ਓ ਯਾਰ, ਚੱਲ ਬਹਿ ਜਾ, ਬਹਿ ਕੇ ਗੱਲ ਕਰਦੇ ਆਂ। ਜਦੋਂ ਦੀ ਆਈ ਬਸ ਬਰਸੀ ਜਾਨੀ ਆ। ਬਹਿ ਜਾ ਹੁਣ, ਬਹੋ।
Thank you.
ਆ ਫੜੋ, ਕਿੱਦਾਂ ਭਵਾ ਕੇ ਮਾਰੀ ਸੀ।
ਜਾਓ, ਤੁਹਾਡਾ ਭਰਾ ਆ ਗਿਆ। ਅੱਵਲ ਤੇ ਅਸੀਂ ਕਦੀ ਬਹੀਦਾ ਨਹੀਂ, ਜਦੋਂ ਬੈਠੀਦਾ ਤੇ ਉਦੋਂ ਕੋਈ ਨਾ ਕੋਈ ਟਪਕ ਜਾਂਦਾ ਇੱਥੇ।
ਉਹ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਕਾਲਜ ਦੇ ਪਿੱਛੇ ਪ੍ਰਿਯੰਕਾ ਨਾਲ ਬੈਠ ਕੇ ਇਹ ਸਭ ਕੀ ਕਰਨਾ ਤੂੰ? ਤੈਨੂੰ ਪਤਾ ਨਾ, ਐਸੇ ਕਾਲਜ 'ਚ ਆਪਣੀਆਂ ਭੈਣਾਂ ਵੀ ਪੜ੍ਹਦੀਆਂ ਨੇ। ਜੇ ਕਿਸੇ ਨੇ ਦੇਖ ਲਿਆ ਫੇਰ? ਸੋਚਿਆ ਕਦੀ?
ਠੰਡਾ ਹੋ ਤੇ ਮੇਰੀ ਗੱਲ ਸੁਣ। ਸਕੂਲ ਟਾਈਮ ਤੋਂ ਮੇਰੇ ਨਾਲ ਆ, ਇੰਨਾ ਚਿਰ ਹੋ ਗਿਆ। ਜੇ ਉਦੋਂ ਦਾ ਨਹੀਂ ਕਿਸੇ ਨੂੰ ਪਤਾ ਲੱਗਾ ਤੇ ਹੁਣ ਸਵਾਹ ਪਤਾ ਲੱਗਣਾ? ਟੈਨਸ਼ਨ ਨਾ ਲੈ, ਕੁਛ ਨਹੀਂ ਹੁੰਦਾ।
ਇਹ ਜੋ ਤੂੰ ਕਰਨਾ ਨਾ, ਇਹ ਗਲਤ ਕਰ ਰਿਹਾ ਅਜੇ।
ਓ ਯਾਰ, ਤੂੰ ਟੈਨਸ਼ਨ ਕਿਉਂ ਲੈਣਾ ਵਾ? ਚਿੱਲ ਕਰਿਆ ਕਰ ਬਸ।
ਜਿੱਦਣ ਕਿਸੇ ਨੇ ਦੇਖ ਲਿਆ ਨਾ, ਤੇਰੀ ਛਿੱਤਰ ਪਰੇਡ ਪੱਕੀ ਹੈ ਜੇ।
ਉਹ ਤੂੰ ਟੈਨਸ਼ਨ ਨਾ ਲੈ ਓਏ, ਕੁਛ ਨਹੀਂ ਹੁੰਦਾ। ਛਿੱਤਰ ਪਰੇਡ। ਅਰਜੁਨ, ਭਾਗ ਅਰਜੁਨ ਭਾਗ, ਪੰਗਾ ਪੈ ਗਿਆ ਈ ਯਾਰ। ਕੁਛ ਕਰ, ਪਿੱਛੇ ਵੇਖ।
ਹੋਇਆ?
ਪਿੱਛੇ ਕਿਰਨ ਦੀਦੀ ਆ ਰਹੀ ਯਾਰ। ਕੁਛ ਸੋਚ ਯਾਰ, ਕੁਛ ਸੋਚ ਜਲਦੀ।
ਤੇਰਾ
ਕੀ ਕਰੀਏ, ਕੀ ਕਰੀਏ?
ਹੁਣ ਅਰਜੁਨ ਨਹੀਂ, ਅਜੇ ਭਾਗ। ਹੁਣ ਅਰਜੁਨ ਕੀ ਕਰੇ? ਤੈਨੂੰ ਕਿਹਾ ਸੀ ਨਾ, ਕਿਸੇ ਨੇ ਕਿਸੇ ਨੇ ਦੇਖ ਲੈਣਾ। ਹੁਣ ਆਪਾਂ ਸਾਂਭ।
ਯਾਰ ਅਰਜੁਨ, ਕੁਛ ਕਰ ਯਾਰ।
ਆਪਾਂ ਸਾਂਭ, ਅਰਜੁਨ ਕੀ ਕਰੇ?
ਯਾਰ, ਸੋਚ।
ਸਾਂਭ ਆਪਾਂ ਹੀ।
ਵੇਖ ਲਾ, ਉਹ ਵੇਖ ਲਾ ਯਾਰ, ਬਚਾ ਲਾ, ਛਿੱਤਰ ਪਰੇਡ ਬੜੀ ਹੋਣੀ ਓ। ਦੀਦੀ ਨੇ ਤੇ ਇੱਥੇ ਮੈਨੂੰ ਕੁੱਟਣ ਲੱਗ ਪੈਣਾ ਵਾ। ਕਿਸੇ ਕੰਮ ਦਾ ਨਹੀਂ ਇਹ, ਮੈਂ ਆਪੇ ਸਾਂਭ ਲੂੰਗਾ। ਪ੍ਰਿਯੰਕਾ, ਚੱਲ ਠੀਕ ਹੈ, ਫਿਰ ਆਪਾਂ ਮਿਲਦੇ ਆਂ। ਪਲਾਨ ਆਪਣਾ ਉੱਦਾਂ ਹੀ ਰਹੂਗਾ, ਪਰ ਥੋੜੇ ਦੇਰ ਬਾਅਦ ਕਰਾਂਗੇ।
ਹੁਣ ਕੀ ਹੋ ਗਿਆ? ਹੋਇਆ ਕੀ ਹੁਣ? ਬੋਲ।
ਓ ਯਾਰ ਪ੍ਰਿਯੰਕਾ, ਉਹ ਲੈਕਚਰਾਰ ਆਉਂਦਾ, ਤੈਨੂੰ ਪਤਾ ਉਹ ਕਿੰਨਾ ਕਪੱਤਾ ਵਾ।
ਕੁਛ ਨਹੀਂ ਪ੍ਰਿਯੰਕਾ, ਲੈਕਚਰਾਰ ਨੇ ਕਿਸੇ ਕੋਈ ਕੰਮ ਕਿਹਾ ਸੀ ਇਹਨੂੰ, ਇਹਨੇ ਉਹ ਕੀਤਾ ਨਹੀਂ ਹੈ, ਹੁਣ ਉਹ ਉਹਨੂੰ ਲੱਭ ਰਿਹਾ।
ਇਹ ਤਾਂ ਕਿਸੇ ਕੰਮ ਦਾ ਨਹੀਂ ਹੈ।
ਹਾਂ, ਚੱਲ ਕੋਈ ਨਹੀਂ।
ਜਾ ਰਹੀ ਹਾਂ ਮੈਂ, ਦੱਸਾਂਗੀ ਤੈਨੂੰ ਮੈਂ।
ਇਹ ਕਿਹਦੇ ਨਾਲ ਗੱਲਾਂ ਕਰਨ ਦੇ ਆ?
ਹਾਂਜੀ ਦੀਦੀ।
ਹਾਂਜੀ ਤੇ ਲੱਗਦਾ ਕਿੰਨੇ ਗੱਲਾਂ ਕਰਨ ਦਿਆ ਸੀ?
ਉਹ ਕੁਛ ਨਹੀਂ, ਉਹ ਕਾਲਜ 'ਚ ਨਵੀਂ ਕੁੜੀ ਆਈ ਸੀ, ਬਸ ਉਹ ਕਾਲਜ ਦਾ ਹਿਸਾਬ ਕਿਤਾਬ ਪੁੱਛਣ ਦੀ ਸੀ, ਲੈਕਚਰ ਕਿੱਥੇ ਆ, ਕਿਹੜੇ ਪ੍ਰੋਫੈਸਰ ਨੇ, ਕੀ ਹਿਸਾਬ ਕਿਤਾਬ, ਬਸ ਆਹੀ ਕੁਛ ਸੀ।
ਮੇਰੀ ਨਾ ਗੱਲ ਸੁਣ ਲੈ ਤੂੰ ਧਿਆਨ ਦੇ ਨਾਲ। ਪਤਾ ਤੈਨੂੰ ਹੁੰਦਾ ਨਹੀਂ ਹੈ ਕੀ ਚੱਲਣ ਦਿਆ ਕੀ ਨਹੀਂ। ਤੈਨੂੰ ਪਤਾ ਵੀ ਆ, ਬਾਹਰ ਮੈਂ ਰਿਧੀ ਨੂੰ ਖਿਲਾਰ ਕੇ ਆਈ ਆ, ਐਕਟਿਵਾ ਦੀ ਪੈਂਚਰ ਹੋ ਗਈ ਆ, ਇੱਥੇ ਤੂੰ ਕੁੜੀਆਂ ਨਾਲ ਗੱਲਾਂ ਮਾਰਨ ਦਿਆ ਵਾ।
ਉਹ ਨਹੀਂ, ਕੁੜੀਆਂ ਨਾਲ ਗੱਲਾਂ ਥੋੜ੍ਹਾ ਨਾ ਮਾਰਨ ਡਿਆ, ਉਹਨੂੰ ਕੰਮ ਸੀਗਾ ਤੇ ਮੈਂ ਉਹਨੂੰ ਬਸ ਕੰਮ ਦੱਸਤਾ।
ਫੋਨ ਕਰਨਾ ਸੀ ਇਹਨੂੰ।
ਵੇ ਮੇਰੀ ਗੱਲ ਸੁਣ, ਆ ਸਾਰਾ ਕੰਟੀਨ ਸਾਰਾ ਕੋਲਜ ਛੱਡ ਕੇ ਤੂੰ ਆ ਪਿੱਛੇ ਕੀ ਕਰਨ ਦਿਆ ਵਾ?
ਫੋਨ ਕਰਨਾ ਸੀ ਇਹਨੂੰ ਜੇ ਐਕਟਿਵਾ।
ਫੋਨ ਇਹਦਾ ਲੱਗਦਾ ਵਾ? ਫੋਨ ਇਹਦਾ ਮੈਂ ਚਪੇੜ ਮਾਰਾਂ, ਸਾਇਲੈਂਟ ਤੇ ਆਣ ਦਿਆ। ਭੈਣਾਂ ਦਾ ਕੋਈ ਖਿਆਲ ਨਹੀਂ। ਤੂੰ ਘਰ ਚੱਲ, ਤੇਰੇ ਪਾਪਾ ਨੂੰ ਮੈਂ ਸ਼ਿਕਾਇਤ ਲਾਂਦੀ।
ਨਹੀਂ ਨਹੀਂ ਦੀਦੀ, ਪਾਪਾ ਨੂੰ ਨਾ ਦੱਸਿਓ, ਦੱਸੋ ਹੱਦ ਹੋ ਗਈ। ਹੁਣ ਮੈਂ ਆ ਗਿਆ ਨਾ ਤੁਹਾਡੇ ਕੋਲ, ਚਲੋ ਕੋਈ ਨਹੀਂ, ਤੁਹਾਡੀ ਐਕਟਿਵਾ ਦਾ ਪੈਂਚਰ ਲਵਾ ਦਿੰਦੇ, ਚਲੋ।
ਤੂੰ ਨਹੀਂ ਮੇਰੇ ਕੋ ਆਇਆ, ਮੈਂ ਖੁਦ ਆਈ ਆ। ਇੰਨੀ ਗਰਮੀ 'ਚ ਮੇਰੀ ਜਾਨ ਨਿਕਲਣ ਦੀ ਆ, ਇੰਨੀ ਸਾਰਾ ਕੋਲੇ ਉੱਥੋਂ ਤੋਰ ਕੇ ਤੇ ਮੈਂ ਇੱਥੇ ਆਈ ਆ। ਨਾ ਤੇਰਾ ਫੋਨ ਲੱਗਦਾ ਤੇ ਨਾ ਹੀ ਤੇਰਾ ਲੱਗਣ ਦਿਆ ਇਹ।
ਮੇਰਾ ਤੇ ਸਵਿਚ ਆਫ ਹੋ ਗਿਆ ਸੀ।
ਚਲੋ ਤੁਸੀਂ ਆ ਗਏ ਨਾ ਹੁਣ। ਚੱਲ ਤੂੰ ਵੀ ਸ਼ਾਂਤ ਹੋ ਜਾ। ਚਲੋ ਦੀਦੀ, ਤੁਹਾਡਾ ਪੈਂਚਰ, ਗੱਡੀ ਦਾ ਪੈਂਚਰ ਲਵਾ ਦਈਏ।
ਚਲੋ ਚੱਲੀਏ, ਚਲੋ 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 ਚਲੋ।
ਮਾਰਾਂ ਇੱਕ ਕੰਨ ਦੇ ਉੱਤੇ ਤੇਰਾ।
ਚਲੋ ਹੁਣ ਚਲੋ।
ਪਾਗਲ ਜਿਹਾ। ਉਹ ਤੁਰ ਪੋ ਹੁਣ।
ਉਹ ਆ ਗਿਆ।